ਲਓ ਵੀ ਦੋਸਤੋ, ਆਮ ਹੀ ਆਪਾਂ ਨਾ ਚੰਗੀਆਂ ਚੰਗੀਆਂ ਕੋਠੀਆਂ ਮੂਹਰੇ ਤੇ ਪਾਰਕਾਂ ਦੇ ਵਿੱਚ ਝੌਂਪੜੀਆਂ ਲੱਗੀਆਂ ਵੇਖਦੇ ਆ। ਤੁਸੀਂ ਦੇਖ ਸਕਦੇ ਹੋ ਇੱਧਰ ਝੌਂਪੜੀ ਬਣੀ ਪਈ ਆ ਤੇ ਹਰੇਕ ਸੋਚਦਾ ਹੁੰਦਾ ਯਾਰ ਪਤਾ ਨਹੀਂ ਬਣਦੀਆਂ ਕਾਹਦੀਆਂ ਤੇ ਕਿੱਥੋਂ ਮਿਲਦੀਆਂ। ਤੇ ਅੱਜ ਆਪਾਂ ਜਿਹੜਾ ਇਹ ਸਵਾਲ ਸੀ ਉਹ ਖਤਮ ਕਰਤਾ ਤੁਹਾਡਾ। ਖੜੇ ਕਿੱਥੇ ਆਪਾਂ? ਸਾਦਿਕ ਖੜੇ ਆ, ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ ਖੜੇ ਆ। ਚਲੋ ਜੀ ਐਸ ਜੀ ਫੈਂਸੀ ਹੱਟ ਦੇ ਉੱਪਰ ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਆਪਣੇ ਨਾਲ ਜਦੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਵਧੀਆ ਵਧੀਆ।
ਬਾਈ ਸਾਰਿਆਂ ਤੋਂ ਪਹਿਲਾਂ ਤਾਂ ਦਰਸ਼ਕਾਂ ਦਾ ਜਿਹੜਾ ਸਵਾਲ ਆ ਉਹ ਆਪਾਂ ਕਵਰ ਕਰ ਲਈਏ। ਅਕਸਰ ਬਾਈ ਇਹ ਹੁੰਦਾ ਵੀ ਜਿਹੜੀਆਂ ਇਹ ਬਣਾ ਦਿੰਦੇ ਆ, ਕਈਆਂ ਦੇ ਮਨ 'ਚ ਤਾਂ ਇਹ ਹੁੰਦਾ ਵੀ ਖਣੀ ਕਾਨੇ ਲਾ ਦਿੰਦੇ ਆ ਬਾਈ ਤੇ ਗਲ ਜਾਂਦੀ ਆ ਮੁੜ ਕੇ ਹਨਾ, ਤੇ ਪੈਸੇ ਵੀ ਪਤਾ ਨਹੀਂ ਕਿੰਨੇ ਕੁ ਲੈਂਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ
ਤੇ ਬਾਈ ਇਹ ਕਲੀਅਰ ਕਰੋ ਬਾਈ, ਇਹ ਕਾਹਦੀ ਬਾਂਸ ਹੀ ਆ ਇਕੱਲਾ ਕਿ ਵਿੱਚ ਹੋਰ ਵੀ ਚੀਜ਼ ਲੱਗਦੀ ਇਹਦੇ?
ਹਾਂਜੀ। ਨਹੀਂ, ਇਹ ਵਾਂਸ ਹੈ ਜੀ। ਪਹਿਲਾਂ ਲੱਕੜ ਦਾ ਬਣਦਾ ਫਰੇਮ ਡੇਢ ਬਾਈ ਡੇਢ ਦਾ।
ਹੂੰ ਡੇਢ ਬਾਈ ਡੇਢ ਦਾ।
ਹਾਂਜੀ, ਪਹਿਲਾਂ ਥੱਲੇ ਲੋਹੇ ਦਾ ਲੱਗਦਾ ਢਾਂਚਾ, ਸਾਰਾ ਖੜਾ ਹੁੰਦਾ ਲੋਹੇ ਦਾ।
ਹੂੰ ਹੂੰ
ਫਿਰ ਉਹਦੇ ਬਾਅਦ ਲੱਕੜ ਦਾ ਫਰੇਮ ਬਣਦਾ।
ਹੂੰ
ਫਿਰ ਲੱਕੜ ਦੇ ਵਿੱਚ ਪਾਈ ਦੀ ਥਰਮਾਕੋਲ।
ਥਰਮੋਕੋਲ।
ਹਾਂਜੀ, ਥਰਮਾਕੋਲ ਵੀ ਠੰਡੀ ਰਵੇ।
ਹੂੰ ਉਹ ਠੰਡਾ ਰਵੇ।
ਹਾਂਜੀ, ਠੰਡਾ ਰਵੇ ਗਰਮੀਆਂ 'ਚ।
ਹੂੰ
ਤੇ ਫਿਰ ਆਪਣਾ ਪਾਈਦਾ ਤਰਪਾਲ ਡਬਲ, ਕਾਲੀ ਤਰਪਾਲ।
ਹੂੰ ਵੀ ਚੌਣ ਚੂਣ ਤੋਂ ਮੀਂਹ ਮੂੰਹ ਆ ਜਾਵੇ ਕੋਈ ਚੱਕਰ ਨਹੀਂ ਉਹਦਾ।
ਨਾ ਕੋਈ ਮੀਂਹ ਦਾ ਚੱਕਰ ਨਹੀਂ, ਨਾ ਕੋਈ ਹਨੇਰੀ ਦਾ ਚੱਕਰ।
ਕਿੰਨੀ ਗਾਰੰਟੀ ਕਿੰਨੀ ਆ ਬਾਈ ਇਹਦੀ ਜੇ ਚੌਣ ਜਿਵੇਂ ਕਹਿੰਦੇ ਲਾਈਫ ਕਿੰਨੀ ਆ?
ਇਹ ਇਹ ਪੱਚੀ ਤੀਹ ਪੈਂਤੀ ਸਾਲ ਨਹੀਂ ਜਾਂਦੀ ਜੀ।
ਤੀਹ ਪੈਂਤੀ ਸਾਲ ਤੱਕ ਦੀ ਗਾਰੰਟੀ ਆ ਤੁਹਾਡੀ।
ਹਾਂਜੀ, ਗਾਰੰਟੀ ਆਪਣੀ।
ਠੀਕ ਆ। ਤੇ ਦਿਖਾਈਏ ਬਾਈ ਅੱਗੇ ਆ।
ਹਾਂਜੀ,
ਆ ਪਹਿਲਾਂ ਤਾਂ ਬਾਈ ਆਹ ਜਿਹੜੀ ਆਹ ਕੀ ਚੀਜ਼ ਬਣੀ ਵੀ ਹੈ, ਜ਼ਰੂਰ ਦਿਖਾਓ ਇੱਕ ਵਾਰੀ ਮੇਰਾ ਟੱਕ।
ਇਹ ਕੁੱਕੜਾਂ ਵਾਸਤੇ ਬਣਾਇਆ ਜੀ।
ਕੁੱਕੜਾਂ ਵਾਸਤੇ।
ਹਾਂਜੀ, ਕੁੱਕੜਾਂ ਦਾ ਖੁੱਡਾ ਹੈ।
ਠੀਕ ਆ। ਇਹ ਕਿੰਨੇ ਹੈਗਾ ਬਾਈ ਸਕੁਅਰ ਫੁੱਟ?
ਹਾਂਜੀ, ਇਹ ਚਾਰ ਬਾਈ ਛੇ ਦਾ ਜੀ।
ਚਾਰ ਬਾਈ ਛੇ ਦਾ।
ਹਾਂਜੀ
ਠੀਕ ਆ। ਤੇ ਬਾਈ ਜੇ ਆਪਾਂ ਮੈਂਸ਼ਨ ਕਰ ਸਕਦੇ ਹਾਂ, ਰੇਟ ਦੱਸ ਸਕਦੇ ਹਾਂ, ਜੇ ਕਈ ਵਾਰੀ ਪੁੱਛਦੇ ਹੁੰਦੇ ਮੁੜ ਕੇ ਵਾਲਾ ਕਹਿੰਦਾ ਰੇਟ ਦੱਸਿਆ ਨਹੀਂਗਾ, ਕਿੰਨੇ ਕੁ ਦਾ ਬਣ ਜਾਊਗਾ ਜੇ ਆਮ ਬਣਾਉਣਾ ਹੈ?
ਹਾਂਜੀ। ਇਹ ਬਣ ਜੂਗਾ ਜੀ ਕੋਈ ਪੰਤਾਲੀ ਛਿਆਲੀ ਸੌ ਰੁਪਈਏ ਦਾ।
ਪੰਤਾਲੀ ਛਿਆਲੀ ਸੌ ਰੁਪਈਏ ਦਾ।
ਹਾਂਜੀ ਹਾਂਜੀ।
ਤੇ ਬਾਈ ਕੋਈ ਸਿਉਂਕ ਸੂੰਕ ਦਾ ਜਾਂ ਕੋਈ ਇਹਦਾ ਕੋਈ ਲੱਗਣ ਦਾ ਜਾਂ ਖਰਾਬ ਨਹੀਂ ਲੱਗਦੀ?
ਨਹੀਂ, ਵਾਂਸ ਨੂੰ ਨਹੀਂ ਲੱਗਦੀ ਜੀ ਸਿਉਂਕ। ਹਾਂਜੀ,
ਇੱਕ ਮੈਂ ਵੇਖਿਆ ਸੀ ਕੋਟਿੰਗ ਜੀ ਕੀਤੀ ਹੁੰਦੀ ਆ ਬਾਈ ਉੱਪਰ, ਉਹ ਕੀ ਕਰਦੇ ਹੁੰਦੇ ਤੁਸੀਂ ਜਿਵੇਂ ਉਹ ਕੀਤੀ ਪਈ ਆ?
ਉਹ ਵਾਰਨਸ਼ ਉਹ ਵਾਰਨਸ਼ ਕਰਾਉਂਦੇ ਆ ਜੀ।
ਇਹ ਵਾਰਨਿਸ਼ ਵੱਜਦੀ ਬਾਈ, ਇਹਦਾ ਕੀ ਫਾਇਦਾ ਬਾਈ, ਕੀ ਬੈਨੀਫਿਟ ਇਹਦਾ?
ਹਾਂਜੀ ਹਾਂਜੀ, ਵਾਰਨਸ਼। ਇਹਦਾ ਜਿਵੇਂ ਇੱਕ ਤੇ ਪਾਣੀ ਪੂਣੀ ਤਿਲਕੀ ਜਾਂਦਾ, ਕਾਲੇ ਨਹੀਂ ਹੁੰਦੇ ਵਾਂਸ, ਜਿਵੇਂ ਧੁੰਦ ਧੁੰਦ ਪੈਂਦੀ ਅੱਗੇ ਸਿਆਲਾਂ 'ਚ, ਤੇ ਕਾਲੇ ਨਹੀਂ ਹੁੰਦੇ ਇਹਦੇ ਨਾਲ।
ਹੂੰ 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 ਠੀਕ ਹੈ, ਇਹਦਾ ਇਹ ਫਾਇਦਾ ਹੈਗਾ।
ਹਾਂਜੀ ਹਾਂਜੀ
ਅੱਛਾ, ਇਹ ਹੁਣ ਬਾਈ ਸਾਈਡ ਵਾਲੀ ਕੰਧ ਲੱਗਦੀ ਮੈਨੂੰ ਹਨਾ, ਇਹ ਜਿਵੇਂ ਆਪਾਂ ਪਾਰਕ ਚ ਲਾ ਦਿੰਦੇ ਆ ਉਹ ਚੀਜ਼ ਇਹ।
ਹਾਂਜੀ ਹਾਂਜੀ, ਇਹ ਕੰਧ ਹੀ ਹੈ, ਕੰਧ ਹੀ ਹੈ ਜੀ।
ਠੀਕ ਆ ਬਾਈ। ਜੇ ਆਪਾਂ ਗੱਲ ਕਰੀਏ ਬਾਈ, ਇੱਕ ਰੂਮ ਦੇਖਦੇ ਹੁੰਦੇ ਆ, ਕਮਰਾ ਟਾਈਪ ਤਿਆਰ ਕਰ ਲੈਂਦੇ ਹੁਣ ਤੁਸੀਂ ਹਨਾ, ਤੇ ਉਹਦੇ ਵਿੱਚ ਏਸੀ ਵੀ ਮੈਂ ਸੁਣਿਆ ਵੀ ਲੱਗ ਜਾਂਦਾ, ਤੇ ਉਹਦੀ ਫਿਰ ਕੂਲਿੰਗ ਕਾਲਿੰਗ ਦਾ ਬਾਈ ਕੀ ਸਿਸਟਮ ਆ?
ਹਾਂਜੀ ਹਾਂਜੀ, ਏਸੀ ਵੀ ਲੱਗਦਾ।
ਉਹ ਬਾਹਰ ਨਹੀਂ ਜਾਂਦੀ ਐ?
ਹੁਣ ਨਾ ਜੀ ਨਾ, ਬਾਹਰ ਨਹੀਂ ਜਾਂਦੀ। ਸਾਰੇ ਪਾਸੇ ਤਰਪਾਲ ਪਾਈ ਹੁੰਦੀ ਨਾ ਆਪਾਂ, ਜਿਵੇਂ ਕੰਧਾਂ ਕਰੀ ਦੀਆਂ ਨਾ ਸਾਈਡਾਂ ਤੇ, ਉਹ ਵੀ ਆਪਣੇ ਵਾਂਸ ਦੀਆਂ ਹੁੰਦੀਆਂ।
ਹੂੰ ਵਾਹਨ ਦੀਆਂ ਹੁੰਦੀਆਂ।
ਉਹਦੇ ਵਿੱਚ ਵੀ ਥਰਮਾਕੋਲ ਪੈਂਦੀ ਹੈ, ਫਿਰ ਉਹਦੇ ਵਿੱਚ ਆਪਣਾ ਤਰਪਾਲ ਪੈਂਦੀ ਹੈ, ਤੇ ਦੋਵਾਂ ਸਾਈਡਾਂ ਤੇ ਵਾਂਸ ਲੱਗਾ ਹੁੰਦਾ, ਸਾਰਾ ਪੂਰਾ ਕਵਰ ਹੋ ਜਾਂਦਾ ਸਾਈਡਾਂ ਤੋਂ।
ਹੂੰ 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 ਅੱਛਾ, ਉਹ ਚ ਕੂਲਿੰਗ ਨਹੀਂ ਜਾਂਦੀ ਬਾਹਰ।
ਹਾਂਜੀ, ਦੋ ਇੰਚ ਮੋਟੀ ਲੇਅਰ ਬਣ ਜਾਂਦੀ ਸਾਰੇ ਪਾਸੇ।
ਠੀਕ ਆ। ਫਰੇਮ ਦੀ ਗੱਲ ਕਰਕੇ ਬਈ, ਇਹ ਹੁਣ ਸਟਰਕਚਰ ਆ, ਜਿਵੇਂ ਆਹ ਫਰੇਮ ਬਣੀ ਜਾਂਦਾ, ਇਹ ਚ ਕਿਹੜੀ ਲੱਕੜ ਯੂਜ਼ ਕਰਦੇ ਆ ਇਹ ਆਮ ਬਾਈ?
ਹਾਂਜੀ ਹਾਂਜੀ। ਇਹ ਸਫੈਦਾ ਹੁੰਦਾ ਜੀ ਚਿੱਟਾ।
ਸਫੈਦਾ ਹੁੰਦਾ ਬਾਈ।
ਹਾਂਜੀ, ਇੱਕ ਲਾਲ ਸਫੈਦਾ ਹੁੰਦਾ, ਉਹ ਮਾੜਾ ਹੁੰਦਾ। ਇਹ ਚਿੱਟਾ ਸਫੈਦਾ ਆਪਾਂ ਲਾਈਦਾ।
ਹੂੰ ਇਹ ਵਧੀਆ ਵਾਲਾ ਲਾਉਂਦੇ।
ਹਾਂਜੀ, ਵਧੀਆ ਹੁੰਦਾ।
ਠੀਕ ਆ। ਤੇ ਬਾਈ ਇਹਦਾ ਇਹਦਾ ਵੀ ਕੋਈ ਨਹੀਂ ਜੇ ਸਿਉਂਕ ਵਾਸਤੇ, ਮੈਂ ਵਾਰ-ਵਾਰ ਇਹ ਪੁੱਛਦਾ ਕਿਉਂਕਿ ਪੈਸਾ ਲਾਉਂਦਾ ਵਾਲਾ ਕਹਿੰਦਾ ਬਾਈ ਕੱਲ੍ਹ ਨੂੰ ਸਿਉਂਕ ਨਾ ਲੱਗ ਜੇ ਉਹਨੂੰ, ਕੈਮੀਕਲ ਵਗੈਰਾ ਪਾਉਂਦੇ ਆ ਜਾਂ ਕਿ ਕੋਈ ਪ੍ਰੋਬਲਮ ਆਉਂਦੀ ਨਹੀਂ ਸਿਉਂਕ ਦੀ?
ਹਾਂਜੀ ਹਾਂਜੀ।
ਕਦੇ ਪਾਈ ਕੋਈ ਪ੍ਰੋਬਲਮ ਨਹੀਂ ਆਉਂਦੀ।
ਨਹੀਂ, ਅਜੇ ਤਾਈਂ ਤਾਂ ਕੋਈ ਪ੍ਰੋਬਲਮ ਨਹੀਂ ਆਈ ਜੀ। ਹਾਂਜੀ ਹਾਂਜੀ।
ਜੇ ਕਿਸੇ ਨੇ ਬਣਾਉਣਾ ਬਾਈ ਹਨਾ, ਤਾਂ ਥੱਲੇ ਕੀ ਸਟਰਕਚਰ ਤਿਆਰ ਕਰਨਾ ਪੈਂਦਾ ਉਹਨਾਂ ਨੂੰ? ਥੱਲੇ ਸੀਮੈਂਟ ਦਾ ਥੜਾ ਬਣਾਉਣਾ ਪਊ ਜਾਂ ਤੁਸੀਂ ਸਿੱਧਾ ਆਪ ਹੀ ਬਣਾਉਂਦੇ ਹੋ ਸਾਰਾ ਕੁਝ ਜੇ ਲੋਹੇ ਦਾ ਫਰੇਮ ਲਾ ਲਗੇ ਮੈਂ?
ਨਹੀਂ ਜੀ, ਉਹ ਜਿਹੜਾ ਥੜਾ ਥੋੜਾ ਜਾਂ ਫਰਸ਼ ਪਾਉਣੀ, ਜੋ ਵੀ ਟਾਇਲ ਲਾਉਣੀ ਜਾਂ ਕੁਛ ਲਾਉਣਾ, ਉਹ ਮਾਲਕਾਂ ਨੇ ਲਾਉਣਾ ਹੁੰਦਾ।
ਹੂੰ ਥੱਲੇ।
ਹਾਂਜੀ, ਤੇ ਜਿਹੜਾ ਕ- ਰੰਗ ਆ ਵਾਰਨਿਸ਼ ਹੋਣੀ, ਇਹ ਵੀ ਉਹਨਾਂ ਨੇ ਕਰਨੀ ਹੈ।
ਠੀਕ ਆ।
ਠੀਕ ਹੈ।
ਹਾਂਜੀ, ਤੇ ਜਿਹੜਾ ਬਿਜਲੀ ਦਾ ਵਾ ਸਮਾਨ, ਜਿਹੜਾ ਪੱਖਾ ਲੱਗਣਾ ਜਾਂ ਕੁਛ ਵੀ ਵਾਇਰਿੰਗ ਹੋਣੀ ਆ, ਉਹ ਵੀ ਸਾਰਾ ਉਹਨਾਂ ਦਾ।
ਹੂੰ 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 ਉਹ ਸਾਰਾ ਉਹਨਾਂ ਹੂੰ ਹੂੰ ਹੂੰ
ਆਪਾਂ ਸਾਰਾ ਲੋਹੇ ਦਾ ਢਾਂਚਾ ਤੇ ਲੱਕੜ ਦਾ ਤੇ ਨਾਲ ਆ ਵਾਂਸ ਤੇ ਕਿਰਾਇਆ ਭਾੜਾ ਆਉਣ ਜਾਣ ਵਾਲਾ, ਉਹ ਸਾਰਾ ਸਾਡਾ।
ਉਹ ਸਾਰਾ ਤੁਹਾਡਾ ਹੁੰਦਾ।
ਹਾਂਜੀ, ਉਹ ਸਾਡਾ ਜੀ।
ਕੀ ਸਕੁਅਰ ਫੁੱਟ ਦੇ ਹਿਸਾਬ ਨਾਲ ਵੀ ਕਿੰਨੇ, ਜੇ ਆਪਾਂ ਕਿਤੇ ਜਾ ਕੇ ਘਰੇ ਕੰਮ ਕਰਨਾ ਜਦੋਂ, ਉਹ ਕੀ ਸਕੁਅਰ ਫੁੱਟ ਚੱਲਦਾ ਬਾਈ ਤੁਹਾਡਾ?
ਹਾਂਜੀ, ਇੱਕ ਸੌ ਅੱਸੀ ਰੁਪਈਏ ਲਈਦੇ ਜੀ ਸਕੁਅਰ ਫੁੱਟ ਦੇ।
ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਦੇ।
ਹਾਂਜੀ
ਦੇ ਵੀ ਤੁਰਦਾ ਫਿਰਦਾ ਘਰ ਹਨਾ ਜ਼ਿਆਦਾ ਦੇਖਿਆ ਗਿਆ, ਟਾਇਰ ਲਾ ਦਿੰਦੇ ਆ ਥੱਲੇ, ਉਹ ਸਿਸਟਮ ਕੀ ਹੁੰਦਾ ਬਾਈ, ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ ਹਾਂਜੀ। ਉਹ ਟਾਇਰ ਵੀ ਲੱਗ ਜਾਂਦੇ ਕੋਈ ਜੇ ਕਿਸੇ ਨੇ ਲਾਉਣੇ ਹੋਣ ਤੇ, ਜੇ ਕਿ ਮੰਨ ਲਓ ਕਿਤੇ ਆਪਾਂ ਲੈ ਕੇ ਜਾਣਾ ਗਾਂਹ, ਤੇ ਜੇ ਆਪਾਂ ਪੱਕਾ ਵੀ ਲਾ ਦਿੰਦੇ ਹਾਂ ਸੀਮੈਂਟ ਦੇ ਨਾਲ, ਤੇ ਜੇ ਉਹਨੂੰ ਆਪਾਂ ਸ਼ਿਫਟ ਕਰਨਾ ਚਾਹੁੰਦੇ ਉਹ ਵੀ ਹੋ ਜਾਊਗਾ, ਕੋਈ ਚੱਕਰ ਨਹੀਂ ਉਹਦਾ ਵੀ।
ਹੂੰ ਹੂੰ ਉਹ ਵੀ ਸ਼ਿਫਟ ਹੋ ਜਾਂਦਾ।
ਹਾਂਜੀ, ਉਹ ਵੀ ਹੋ ਜਾਂਦਾ ਅੱਗੇ ਪਿੱਛੇ ਕਰਨਾ।
ਠੀਕ ਆ।
ਹਾਂਜੀ
ਤੇ ਵਿਊ ਆ ਦਿਖਾ ਸਕਦੇ ਆ ਬਾਹਰੋਂ, ਤੁਸੀਂ ਦੇਖ ਲਿਆ। ਦੇਖੋ ਇਹ 'ਚ ਕੋਈ ਹੈ ਨਹੀਂਗਾ, ਜ਼ਿਆਦਾਤਰ ਤਾਂ ਇਹੀ ਹੁੰਦਾ ਬਾਈ ਵੀ ਚੌਣ ਚੂਣ ਲੱਗ ਜਾਂਦੀ ਹੈ ਹਨਾ, ਤੇ ਉਹ ਡਬਲ ਲੇਅਰ ਤੇ ਕੰਮ ਹੁੰਦਾ। ਜਿਵੇਂ ਬਾਈ ਇਹ ਵੀ ਡਬਲ ਫਰੇਮ ਹੀ ਹੋ ਗਿਆ ਹਨਾ, ਆ ਵੀ ਡਬਲ ਹੋ ਗਿਆ।
ਹਾਂਜੀ ਹਾਂਜੀ, ਡਬਲ ਹੈ ਜੀ।
ਜਿਵੇਂ ਬਾਈ ਨੇ ਦੱਸਿਆ ਥਰਮਲ ਕੋਲ ਵੀ ਪਾ ਦਿੰਦੇ ਆ ਦੋ ਡਬਲ, ਇਹਦੇ 'ਚ ਬਾਈ ਉਹ ਪੈਂਦਾ ਤਰਪਾਲ, ਆਪਾਂ ਪੰਜਾਬੀ 'ਚ ਕਹੇ ਜਮਾ, ਤੇ ਕੋਈ ਉਹ ਹੈ ਨਹੀਂਗਾ ਚੌਣ ਚੂਣ ਦੀ ਹਨਾ ਗਾਰੰਟੀ।
ਹਾਂਜੀ, ਕੋਈ ਚੱਕਰ ਨਹੀਂ।
ਇੱਕ ਬਾਈ ਹੁੰਦਾ ਜ਼ਿਆਦਾ ਵੀ ਹਨੇਰੀ ਆਈ ਤੇ ਇਹਦਾ ਨਹੀਂ ਕਿਤੇ ਪੁੱਟ ਕੇ ਗਵਾਂਢੀਆਂ ਦਾ ਆੜੂ ਬਾਈ,
ਨਾ ਜੀ ਨਾ, ਕਿਤੇ ਨਹੀਂ ਜਾਂਦਾ। ਮੈਂ ਨਾ ਫੁੱਲ ਆ, ਰਾਜਸਥਾਨ 'ਚ ਜ਼ਿਆਦਾ ਹਨੇਰ ਆਉਂਦੇ ਆ, ਆਪਾਂ ਉੱਥੇ ਜ਼ਿਆਦਾ ਕੰਮ ਕਰੀਦਾ ਬੀਕਾਨੇਰ ਵਾਲੀ ਸਾਈਡ, ਉੱਥੇ ਬਾਹਲੇ ਹਨੇਰ ਆਉਂਦੇ, ਕੋਈ ਚੱਕਰ ਨਹੀਂ ਇਹੋ ਜਿਹਾ ਉੱਡਣ ਉੱਡਣ ਦਾ।
ਗਾਰੰਟੀ ਆ ਪੂਰੀ ਬਾਈ? ਹੂੰ ਠੀਕ ਹੈ, ਉਧਰ ਕੋਈ ਚੱਕਰ ਨਹੀਂਗਾ।
ਹਾਂਜੀ।
ਠੀਕ ਆ। ਤੇ ਇੱਕ ਬਾਈ ਜੇ ਆਹ ਤੁਹਾਨੂੰ ਦਿਖਾ ਦਿੰਦੇ ਆ ਵੀ ਤੁਸੀਂ ਪਾ ਸਕਦੇ, ਜਿਵੇਂ ਆਪਾਂ ਆਮ ਢਾਬਿਆਂ ਤੇ ਜਾਂਦੇ ਆ, ਛੰਨ ਕਹਿ ਦਿੰਦੇ ਆ ਉੱਥੇ ਹਨਾ ਪਾਉਣੀ ਹੁੰਦੀ ਆ, ਤੇ ਉਹ ਵੀ ਆਪਾਂ ਇਹ ਵੀ ਲਿਆ ਸਕਦੇ ਆ ਨਾ ਬਾਈ, ਤੁਸੀਂ ਆਪ ਨਹੀਂ ਤੁਹਾਨੂੰ ਦੇ ਸਕਦੇ ਤੁਸੀਂ।
ਹੂੰ ਹੂੰ ਹਾਂਜੀ ਹਾਂਜੀ। ਆਹ ਅੰਦਰੋਂ ਇਦਾਂ ਦਿਖਣਾ, ਜਿਵੇਂ ਆਹ ਦਿਖਾ ਦਿਓ ਮਾੜਾ ਜਿਹਾ ਅੰਦਰੋਂ ਵੀ, ਜਦੋਂ ਆਪਾਂ ਅੰਦਰੋਂ ਥੱਲਿਓਂ ਵੇਖਣੀ ਛੱਤ ਇਦਾਂ ਦਿਖਣੀ ਹੈ।
ਹੂੰ ਅੰਦਰੋਂ ਵਿਊ ਦਿਖਾ ਦਿਓ ਬਾਈ ਸਾਰਾ। ਇੱਕ ਬਾਈ ਇਹਨੂੰ ਜੇ ਜਿਹੜਾ ਆਪਾਂ ਰੂਮ ਤਿਆਰ ਕਰਦੇ ਆ ਅੰਦਰੋਂ ਕਈ ਵਾਰੀ ਡਾਊਨ ਸੀਲਿੰਗ ਕਰਾਉਣ ਦਾ ਇਰਾਦਾ ਹੁੰਦਾ ਗਾ ਜਿਵੇਂ, ਉਹ ਵੀ ਹੋ ਜੂਗੀ ਛੱਤ ਤੇ, ਕੋਈ ਪ੍ਰੋਬਲਮ ਨਹੀਂ ਗੀ ਜੇ ਕਰਨੀ ਆ।
ਹਾਂਜੀ ਹਾਂਜੀ ਹਾਂਜੀ, ਹੋ ਜੂ, ਕੋਈ ਚੱਕਰ ਨਹੀਂ।
ਇੱਕ ਗ੍ਰੀਨ ਸ਼ੀਟ ਆਉਂਦੀ ਹੁੰਦੀ ਹੈ ਜਿਵੇਂ, ਉਹ ਲਾ ਦਿੰਦੇ ਆ, ਉਹ ਲਾ ਕੇ ਤੇ ਕਲਰ ਹੋ ਜਾਂਦਾ ਅੰਦਰੋਂ।
ਹਾਂਜੀ ਹਾਂਜੀ, ਹੋ ਜਾਂਦਾ, ਉਹ ਵੀ ਹੋ ਜੂਗਾ।
ਠੀਕ ਆ, ਉਹ ਵੀ ਠੀਕ ਆ, ਉਹ ਵੀ ਹੋ ਜੂਗਾ। ਤੇ ਬਾਕੀ ਬਾਈ ਇੱਕ ਹੋਰ ਆ ਜਿਹੜੀ ਆਹ ਚੀਜ਼ ਦੇਖ ਲਓ, ਛੋਟੀਆਂ ਝੌਂਪੜੀਆਂ ਹੋ ਗਈਆਂ, ਵੱਡੀਆਂ।
ਹਾਂਜੀ
ਇੱਕ ਬਾਈ ਨੇ ਆਹ ਗੱਲ ਦੱਸੀ ਆ, ਕਹਿੰਦਾ ਵੀ ਇੱਕ ਸੌ ਵੀਹ ਰੁਪਈਆ ਸਕੁਅਰ ਫੁੱਟ ਤੁਸੀਂ ਲਿਆ ਸਕਦੇ ਆ। ਕਈਆਂ ਨੂੰ ਇਹ ਹੁੰਦਾ ਵੀ ਪਾਰਕ ਬਣਾਇਆ ਘਰੇ, ਪਾਰਕ ਤੇ ਆਪਾਂ ਵੈਸੇ ਹੀ ਹੋਰ ਚੀਜ਼ ਕੰਧ ਕਰ ਦਿੰਦੇ ਆ ਨਾ ਕੰਧ, ਉਹ ਸੋਹਣੀ ਲੱਗਦੀ। ਆਹ ਪਾਰਕ ਤੇ ਤੁਸੀਂ ਆਪਦੀ ਲਾਉਣੀ ਆ ਬਾਉਂਡਰੀ, ਤੇ ਇਹ ਲਿਆ ਸਕਦੇ ਆ ਇੱਕ ਸੌ ਵੀਹ ਰੁਪਈਆ ਸਕੁਅਰ ਫੁੱਟ। ਤੇ ਲੋਕੇਸ਼ਨ ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਆ, ਸਾਦਕ ਖੜੇ ਆਂਗੇ, ਮੁਕਤਸਰ ਸਾਹਿਬ ਰੋਡ ਆਗਾ, ਤਾਂ ਜੀ ਐਸ ਜੀ ਫੈਂਸੀ ਹੱਟ ਤੇ ਖੜੇ ਆ। ਨੰਬਰ ਥੱਲੇ ਬਾਈ ਦਾ ਚੱਲੀ ਜਾਂਦਾ। ਪਹਿਲਾਂ ਕੈਮਰਾ ਦੱਸ ਰਿਹਾ ਕਿ ਸਭ ਤੋਂ ਪੁਰਾਣੀ ਜਿਹੜੀ ਮਸ਼ਹੂਰ ਦੁਕਾਨ ਇਹੀ ਆ ਤੁਹਾਡੀ, ਪਹਿਲੀ ਦੁਕਾਨ ਇਹ
ਹਾਂਜੀ, ਸਭ ਤੋਂ ਪੁਰਾਣੀ ਆਪਣੀ ਹੈ ਜੀ, ਬਾਕੀ ਦੇ ਸਾਰੇ ਨਵੇਂ ਬੰਦੇ ਜਿਹੜੇ ਹੁਣ ਆਪਣੇ ਤੋਂ ਸਿੱਖ ਸਿੱਖ ਕੇ ਸਾਰੇ ਗਏ।
ਨਵੇਂ ਆਏ ਆ ਜੀ। ਠੀਕ ਆ।
ਹਾਂਜੀ
ਲਓ ਵੀ ਦੋਸਤੋ, ਹੁਣ ਤੁਹਾਨੂੰ ਮੇਨ ਆ ਜਿਹੜਾ ਕਹਿੰਦੇ ਭੰਡਾਰ ਹੁੰਦਾ ਗਾ, ਉੱਥੇ ਤੁਹਾਨੂੰ ਜਿਹੜਾ ਦਿਖਾਤਾ ਮੇਨ ਪੁਰਾਣੇ ਬੰਦੇ ਇਹ ਆ ਸਾਦਕ ਚ, ਤੇ ਇਹਨਾਂ ਨਾਲ ਸੰਪਰਕ ਕਰ ਲਿਓ ਬਾਈ, ਜੀ ਐਸ ਜੀ ਫੈਂਸੀ ਹੱਟ ਵਾਲੇ ਆ।
ਹਾਂਜੀ
ਤੇ ਬਾਕੀ ਡਿਜ਼ਾਈਨ ਬਹੁਤ ਆ ਹਨਾ ਬਾਈ, ਡਿਜ਼ਾਈਨ ਬਹੁਤ ਆ, ਜਿਹੜਾ ਵੀ ਤੁਸੀਂ ਡਿਜ਼ਾਈਨ ਦਿਖਾਓਗੇ ਭਾਵੇਂ ਨੈਟ ਤੋਂ ਚੱਕ ਕੇ ਦਿਖਾ ਦਿਓ, ਉਹੀ ਹੂਬਹੂ ਜਿਹੜਾ ਬਣ ਜੂਗਾ, ਕਾਪੀ ਤੁਹਾਨੂੰ ਤਿਆਰ ਕਰਕੇ ਦੇ ਦਊ।
ਹਾਂਜੀ, ਡਿਜ਼ਾਈਨ ਹੋਰ ਵੀ ਬਹੁਤ ਹੈ। ਕਹਿਣਾ ਨਾ ਜਿਵੇਂ ਆਹ ਗੋਲ ਵਾਲਾ, ਇਹ ਆਪਾਂ ਹੀ ਇਹਦਾ ਮਤਲਬ ਜਿਹੜੀ।
ਹੂੰ ਕਹਿਣਾ ਜਿਹੜਾ ਇਹ ਮਾਡਲ ਆ ਗਿਆ, ਇਹ ਬਾਈ ਨੇ ਤਿਆਰ ਕੀਤਾ ਗਾ ਤੇ ਹੋਰ ਕਿਸੇ ਨਹੀਂ, ਬਾਅਦ ਚ ਤਾਂ ਹੁਣ ਆਈ ਜਾਂਦੇ ਬਾਜ਼ਾਰ 'ਚ ਬਹੁਤ ਆਈ ਜਾਂਦੇ ਸਾਰੇ।
ਹਾਂਜੀ ਹਾਂਜੀ। ਬਾਕੀ ਆਪਣੇ ਤੋਂ ਸਿੱਖ ਸਿੱਖ ਕੇ ਸਾਰੇ ਗਏ ਬੰਦੇ, ਉਹ ਬਣਾਈ ਜਾਂਦੇ। ਹਾਂਜੀ ਹਾਂਜੀ, ਮੇਨ ਆਪਾਂ ਕੀਤਾ ਜੀ।
ਮੇਨ ਡਿਜ਼ਾਈਨ ਬਾਈ ਨੇ ਤਿਆਰ ਕੀਤਾ ਸੀਗਾ, ਇਹ ਕਹਿੰਦੇ ਵੀ ਇਹ ਇੱਥੋਂ ਚੱਲਿਆਗਾ। ਤਾਂ ਠੀਕ ਆ ਦੋਸਤੋ, ਜੇ ਕਿਸੇ ਨੇ ਬਾਈ ਬੁਕਿੰਗ ਕਰਾਉਣੀ ਆ ਜਾਂ ਆ ਕੇ ਵਿਜ਼ਿਟ ਕਰਨਾ, ਇੱਥੇ ਵੇਖਣਾ, ਤਾਂ ਸਾਦਕ ਆ ਕੇ ਤੁਸੀਂ ਦੇ ਸਕਦੇ ਆ।
ਹਾਂਜੀ।
ਤੇ ਬਾਕੀ ਫੋਨ ਚੱਲੀ ਜਾਂਦਾ, ਕਨੈਕਟ ਕਰ ਸਕਦੇ ਆ। ਜਿੱਥੇ ਵੀ ਤੁਸੀਂ ਘਰੇ ਆਪਦਾ ਫਾਰਮ 'ਚ, ਪਾਰਕ 'ਚ, ਕਿਤੇ ਆਪਦਾ ਕੋਠੀ ਮੂਹਰੇ ਹਨਾ ਕੋਈ ਬਣਾਉਣੀ ਆ ਚੀਜ਼ ਤੇ ਕਮਰੇ ਤਿਆਰ ਕਰਾਉਣੇ ਆ। ਕਈ ਹੁਣ ਮੈਂ ਵੇਖਿਆ ਬਾਈ ਜਰਮਨ ਸ਼ੈਫਰਡ ਕੁੱਤਿਆਂ ਵਾਸਤੇ ਏਸੀ ਲਾ ਕੇ ਇੱਥੇ ਵੀ ਪਿੱਛੇ ਬਣਿਆ ਬਾਈ ਦਾ, ਮੈਂ ਵੇਖਿਆ ਸੀਗਾ, ਤੇ ਬਹੁਤ ਵਧੀਆ ਬਾਈ। ਤੇ ਠੀਕ ਆ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।